ਮਾਰਨਿੰਗ ਐਵਰੀਵਨ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ। ਗਾਇਸ, ਸਵੇਰ ਦੇ ਵੱਜ ਚੁੱਕੇ ਨੇ ਪੌਣੇ ਸੱਤ ਤੇ ਆਯੂਸ਼ ਬ੍ਰਸ਼ ਕਰ ਆਇਆ, ਬਸ ਉਹਨੇ ਸ਼ਾਵਰ ਲੈਣਾ ਹੁਣੇ, ਤੇ ਅਨਮੋਲ ਜਾ ਰਿਹਾ ਵਾ। ਤੇ ਇੱਧਰ ਗੌਰਵ ਜੀ ਦੀ ਡਿਊਟੀ ਲਾਈ ਸੀ ਉਠਾਉਣ ਦੀ। ਕਿਉਂ? ਕਿਉਂਕਿ ਮੈਂ ਸਬਜ਼ੀ ਬਣਾਉਣੀ ਹੈ, ਅੱਜ ਸਬਜ਼ੀ ਹੈ ਨਹੀਂ ਗੀ। ਮੈਂ ਚੌਪਿੰਗ ਡਨ ਕਰ ਲਈ ਹੈ, ਅਦਰਕ ਰਹਿ ਗਿਆ ਕਰਨ ਵਾਲਾ, ਵਲੌਗ 'ਚ ਪਤਾ ਲੱਗਾ ਮੈਨੂੰ। ਸਾਬਤ ਮਸਰ ਦਾਲ ਬਣਾ ਲਓ।
ਤੇ
ਇੱਧਰ ਤੇਲ 'ਚ ਬਣਾਉਣ ਲੱਗਿਆ ਕਿਉਂਕਿ ਬੱਚਿਆਂ ਨੇ ਸਕੂਲ ਲੈ ਕੇ ਜਾਣੀ ਆ। ਜੇ ਘਿਓ 'ਚ ਬਣਾਈ ਤੇ ਜੰਮ ਜਾਣੀ ਆ, ਇਸ ਲਈ ਮੈਂ ਤੇਲ 'ਚ ਬਣਾ ਰਹੀ ਹਾਂ। ਬਸ ਸੜ ਚੁੱਕਾ ਤੇਲ ਵੀ। ਸੋ ਮਿਲਦੀ ਆ ਮੈਂ ਜਦੋਂ ਦਾਲ ਬਣ ਜਾਂਦੀ। ਦਾਲ ਬਣ ਕੇ ਰੈਡੀ ਹੋ ਗਈ ਹੈ, ਦੇਖੋ ਰੈਡੀ ਹੈ ਦਾਲ। ਤੇ ਇੱਧਰ ਮੈਂ ਪੈਕ ਕਰ ਰਹੀ ਹਾਂ ਟਿਫਿਨ। ਮੈਂ ਕਿਹਾ ਥੋੜ੍ਹੀ ਦੇਰ ਖੁੱਲ੍ਹੀ ਰੱਖਾਂ ਕਿਉਂਕਿ ਜ਼ਿਆਦਾ ਹੌਟ ਆ। ਤੇ ਇਹ ਹੈਗਾ ਆਯੂਸ਼ ਦਾ ਟਿਫਿਨ। ਆਯੂਸ਼ ਨੇ ਕਹਿ ਕੇ ਚਾਵਲ ਬਣਵਾਏ ਦਾਲ ਨਾਲ, ਕਹਿੰਦਾ ਤੁਸੀਂ ਕੀ ਸਬਜ਼ੀ ਬਣਾ ਰਹੇ ਹੋ ਮੰਮਾ, ਪਹਿਲਾਂ ਮੈਨੂੰ ਦੱਸੋ। ਤੇ ਮੈਂ ਕਿਹਾ ਮੈਂ ਦਾਲ ਬਣਾ ਰਹੀ ਹਾਂ, ਤੇ ਕਹਿੰਦਾ ਫਿਰ ਫਟਾਫਟ ਚਾਵਲ ਵੀ ਬਣਾਓ। ਵਾਓ, ਮੇਰਾ ਆਪਣਾ ਦਿਲ ਕਰ ਪਿਆ, ਪਰ ਅਸੀਂ ਮੂਲੀਆਂ ਵਾਲੀ ਰੋਟੀ ਬਣਾਉਣੀ ਹੈ। ਗੌਰਵ ਜੀ ਨੂੰ ਮੈਂ ਮੂਲੀਆਂ ਵਾਲੀ ਦੇਣੀ ਹੈ ਕਿਉਂਕਿ ਗੌਰਵ ਜੀ ਦੀ ਫੇਵਰੇਟ ਹੈ, ਤੁਹਾਨੂੰ ਕੱਲ੍ਹ ਹੀ ਦੱਸਿਆ ਸੀ ਮੈਂ। ਰਾਈਸ ਦੁਪਹਿਰੇ ਖਾ ਲਾਂਗੇ। ਹੂੰ ਅਨਮੋਲ ਦੇ ਵੀ ਥੋੜ੍ਹੇ ਛਾਲੇ ਹੋਏ ਆ, ਉਹਨੂੰ ਥੋੜ੍ਹਾ ਰਿਲੈਕਸ ਫੀਲ ਹੋਊਗਾ ਚਾਵਲਾਂ ਨਾਲ। ਚਾਵਲ ਸਹੀ ਹੈ ਤੇ ਪਰਫੈਕਟ। ਚਲੋ ਜੀ, ਹੁਣ ਇਹਦੇ ਵਿੱਚ ਫਰੂਟ ਜਾਏਗਾ, ਐਪਲ ਆਯੂਸ਼ ਦਾ ਆ ਰਿਹਾ, ਤੇ ਨਾਲ ਹੀ ਇਹਦੇ ਵਿੱਚ ਟਿਫ ਬੋਟਲ ਪੈਕ ਹੋ ਜਾਏ। ਦਿਖਾਵਾਂ ਤਿਆਰ ਤਿਉਰ ਹੋ ਕੇ ਦੇਖੋ ਸੌਂ ਗਿਆ। ਓਏ ਕੰਘੀ ਕੁੰਗੀ ਕਰਕੇ ਸੌਂ ਗਿਆ। ਯੂਸ਼ੀ, ਓ ਯੂਸ਼ੀ, ਮੋਲੀ ਨਹਾ ਲਿਆ? ਹੁਣ ਸਾਢੇ ਸੱਤ ਬਾਹਰ ਆਣਾ ਵਾ ਤੂੰ। ਉਹਦੇ ਉਹਦਾ ਸਾਰਾ ਕੁਝ ਰੈਡੀ ਪਿਆ ਵਾ ਤੇ ਇਹ ਜਨਾਬ ਜੀ ਹਜੇ ਤੱਕ ਬਾਹਰ ਨਹੀਂ ਆਏ।
ਹਾਂਜੀ ਜੀ, ਬੱਚੇ ਪਹੁੰਚ ਗਏ ਨੇ ਜੀ ਸਕੂਲ ਟਾਈਮ ਸਿਰ, ਗੇਟ ਖੁੱਲ ਗਿਆ। ਧੜਾ ਧੜ ਸਫਾਈ ਹੋ ਚੁੱਕੀ ਹੈ, ਦੇਖੋ ਕਲੀਨ ਕਰਤਾ ਇਹਨਾਂ ਦੇ ਸਕੂਲ 'ਚ। ਸਮਰਸੀਬਲ ਵੀ ਕਰ ਦਿੱਤਾ ਨਾ ਅਨਮੋਲ, ਸਮਰਸੀਬਲ ਹੋ ਗਿਆ ਇਹਨਾਂ ਦੇ ਸਕੂਲ।
ਭਾਈ ਤਿੰਨ ਸੌ ਤਿੰਨ ਸੌ ਰੁਪਏ ਇਹਨਾਂ ਨੇ ਐਕਸਟਰਾ ਇਸ ਲਈ ਲਿੱਤਾ, ਇਹਨਾਂ ਨੇ ਸਮਰਸੀਬਲ ਲੈਣੇ ਸੀ।
ਮੰਮਾ,
ਅੱਛਾ, ਤੇ ਤੁਹਾਡਾ ਟ੍ਰਿਪ ਦਾ ਕੀ ਬਣਿਆ?
ਉਹ ਹੁਣ ਪੇਪਰਾਂ ਤੋਂ ਬਾਅਦ ਹੀ।
ਅੱਛਾ, ਕਰਨਗੇ,
ਤੇ ਉਹਦੀ ਫੀਸ ਪੈਂਡਿੰਗ ਰਹਿ ਗਈ।
ਆਓ ਕਰ ਦਿੰਨੇ ਆ।
ਹਾਂ ਜੀ, ਪਲੀਜ਼।
ਹਾਂਜੀ ਜੀ, ਬੱਚਿਆਂ ਨੂੰ ਸਕੂਲ ਛੱਡਤਾ, ਟਾਈਮ ਸਿਰ ਪਹੁੰਚ ਗਏ। ਹੁਣ ਅਸੀਂ ਜਾ ਰਹੇ ਹਾਂ ਘਰ।
ਸੋ ਮਿਲਦੇ ਆ ਤੁਹਾਨੂੰ ਘਰ ਪਹੁੰਚ ਕੇ ਵਿਦ ਏ ਫਰੈਸ਼। ਹਾਂਜੀ ਗਾਇਸ, ਜਿਵੇਂ ਕਿ ਮੈਂ ਤੁਹਾਨੂੰ ਕੱਲ ਦੱਸਿਆ ਸੀ ਕਿ ਮੂਲੀਆਂ ਵਾਲੇ ਪਰਾਂਠੇ ਬਣਨੇ ਨੇ, ਮੂਲੀਆਂ ਮੈਂ ਕਰਨ ਲੱਗੀ ਕੱਦੂਕਸ। ਵਿਹੜਾ ਆਪਾਂ ਕਰ ਦਿੱਤਾ ਕਲੀਨ ਸਾਰਾ। ਬਾਹਰ ਤੁਸੀਂ ਸ਼ੋਰ ਤਾਂ ਸੁਣ ਹੀ ਰਹੇ ਹੋਵੋਗੇ, ਇਹ ਕੋਠੀ ਬਣਨ ਲੱਗੀ ਆ, ਉਹ ਪਾਣੀ ਦਾ ਕਨੈਕਸ਼ਨ ਲੈ ਰਹੇ ਆ। ਤੇ ਕਲੀਨ ਹੋ ਗਿਆ, ਬਰੂਜ਼ੋ ਆਪਾਂ ਚੜਾਤੀ ਕੋਠੇ, ਸਾਰਾ ਕਲੀਨ। ਤੇ ਅੰਦਰ ਵੀ ਦੇਖ ਲਓ ਖਲਾਰਾ ਖਲਾਰਾ। ਹੁਣ ਅੰਦਰ ਆਪਾਂ ਆਰਾਮ ਨਾਲ ਹੌਲੀ ਹੌਲੀ ਲੱਗੇ ਰਵਾਂਗੇ। ਬਾਹਰੋਂ ਕਲੀਨ ਹੋ ਗਿਆ, ਵਿਹੜਾ ਵੂੜਾ ਹੋ ਗਿਆ, ਅੰਦਰੋਂ ਤਾਂ ਆਪਾਂ ਆਰਾਮ ਨਾਲ ਹੌਲੀ ਹੌਲੀ ਲੱਗੇ ਰਵਾਂਗੇ। ਭਾਂਡੇ ਬਸ ਦੋ ਕੀ ਆ। ਤੇ ਮਿਲਦੇ ਆ ਤੁਹਾਨੂੰ ਜਦੋਂ ਮੂਲੀਆਂ ਵਾਲੇ ਪਰਾਂਠੇ ਰੈਡੀ ਹੋ ਜਾਂਦੇ। ਗੌਰਵ ਜੀ, ਕਿੱਦਾਂ ਬਣੇ ਮੂਲੀਆਂ ਵਾਲੇ ਪਰਾਂਠੇ ਹੈਂ?
ਘੈਂਟ।
ਆ ਦੇਖੋ, ਤੁਹਾਨੂੰ ਦਿਖਾਵਾਂ, ਗੁੱਡ ਫੈਟ। ਤੇ ਮੈਂ ਬਣਾਏ ਆ ਪੱਤੇ ਪੁੱਤੇ ਪਾ ਕੇ ਖੂਬ ਸਾਰੇ। ਗੌਰਵ ਜੀ ਪੱਤੇ ਲਾਈਕ ਨਹੀਂ ਕਰਦੇ, ਆਪਾਂ ਮੂਲੀਆਂ ਦੇ ਪੱਤੇ ਪਾਏ ਆ, ਨਾਲ ਬਟਰ, ਨਾਲ ਚਾਹ। ਦੇਖੋ ਡਾਈਟਿੰਗ ਸਾਡੀ। ਦੇਖੋ, ਮੈਨੂੰ ਗੌਰਵ ਜੀ ਨੇ ਪੋਚਾ ਲਿਆ ਕੇ ਦਿੱਤਾ, ਕਹਿੰਦੇ ਹੁਣ ਤੂੰ ਇਹਦੇ ਨਾਲ ਪੋਚਾ ਲਾਇਆ ਕਰ ਤੇ ਇਹਦੇ ਨਾਲ ਈਜ਼ੀ ਰਹੂਗਾ। ਤੇ ਇਹ ਫਾਇਦਾ ਬਹੁਤ ਹੈ ਇਹਦਾ। ਠੀਕ ਹੈ, ਡਰਾਈ ਕੀਤਾ ਪਾ ਦੇ। ਚਲ ਹੁਣ ਆਪਾਂ ਆਰਾਮ ਨਾਲ ਸਫਾਈ ਕਰਿਆ ਕਰਾਂਗੇ। ਵੈਸੇ ਅੱਜ ਨੀਡ ਨਹੀਂ ਸੀਗੀ ਪੋਚੇ ਦੀ, ਪਰ ਮੈਂ ਕਿਹਾ ਚੱਲ ਲਗਾ ਦਿੰਨੀ ਆ। ਫਰਨੈਲ ਪਾ ਲਈ ਖੂਬ ਵੀ ਚੱਲ ਮੱਛਰ ਮੁੱਛਰ ਨਹੀਂ ਆਊਗਾ, ਸਾਫ ਸੁਥਰਾ। ਇਹ ਮੋਬ ਮਿਲ ਜਾਂਦੇ ਆ ਨਾ ਆਪਾਂ ਨੂੰ ਮਾਰਕੀਟ ਤੋਂ, ਪਰ ਮੇਰੇ ਕੋਲ ਪਿਆ ਹੀ ਸੀਗਾ ਕਿਉਂਕਿ ਜਦੋਂ ਮੈਂ ਇਹ ਪੁਰਾਣੇ ਪੋਚੇ ਦਾ ਪਿਆ ਸੀਗਾ, ਪਰ ਹੋ ਗਿਆ ਯੂਜ਼। ਦੇਖੋ ਕਿੰਨਾ ਵਧੀਆ ਲੱਗ ਰਿਹਾ, ਕਲੀਨ ਹੋ ਗਿਆ। ਮੈਟ ਧੋਣੇ ਸੀਗੇ ਤੇ ਗੌਰਵ ਜੀ ਕਹਿੰਦੇ, ਮੈਂ ਵਿਹੜਾ ਧੋਤਾ ਨਾ, ਮੈਂ ਕਿਹਾ ਚੱਲ ਉੱਥੇ ਮੈਟ ਧੋਨੀ ਆ ਆਹ ਵਾਲੇ। ਫਿਰ ਗੌਰਵ ਜੀ ਕਹਿੰਦੇ ਨਹੀਂ, ਮੈਂ ਜਾਣਾ ਵਾ ਸ਼ੌਪ ਤੇ, ਤੂੰ ਪਹਿਲਾਂ ਰੋਟੀ ਬਣਾ ਦੇ ਮੈਨੂੰ। ਫਿਰ ਮੈਂ ਕਿਹਾ ਵਿਹੜਾ ਹੀ ਕਰ ਦਿੰਦੀ ਹਾਂ। ਤੇ ਦੇਖੋ ਸਫਾਈ ਹੋ ਗਈ, ਬਸ ਹੁਣ ਜਲਦੀ ਜਲਦੀ ਹੋ ਜਾਣਾ। ਬੱਚੇ ਆਉਣ ਵਾਲੇ ਆ ਮੇਰੇ, ਉਹਨਾਂ ਤੋਂ ਆਉਣ ਤੋਂ ਪਹਿਲੇ ਪਹਿਲੇ ਮੈਂ ਨਹਾਉਣਾ ਵਾ। ਰੋਟੀ ਸਬਜ਼ੀ ਆਪਣੀ ਡਨ ਆ, ਸਵੇਰੇ ਹੀ ਆਪਾਂ ਬਣਾ ਲਈ ਸੀ ਸਾਬਤ ਮਸਰ ਦਾਲ।
ਚਲੋ ਗਾਇਜ਼, ਮਿਲਦੇ ਆ ਜਦੋਂ ਪੋਚਾ ਲੱਗ ਜਾਂਦਾ। ਅੱਜ ਤਾਂ ਵੈਸੇ ਮੰਕੁਸ਼ ਨੇ ਵੀ ਸਾਰੀ ਪੌੜੀ ਥੱਲੋਂ ਸਫਾਈ ਕੀਤੀ ਹੈ। ਮੈਂ ਸਾਰੀ ਸਫਾਈ ਕਰਵਾ ਲਈ ਮੰਕੁਸ਼ ਕੋਲੋਂ, ਸਿਲੰਡਰ ਉਹਦੇ ਵੈਕਿਊਮ ਕਲੀਨਰ ਸਾਰਾ ਰਖਾ ਲਿਆ ਪੌੜੀ ਨੀਚੇ, ਕਿਉਂਕਿ ਨੌ ਵਜੇ ਨੂੰ ਪਏ ਸੀ ਦਸ ਮਿੰਟ। ਇਹ ਪੂਰੇ ਨੌ ਵਜੇ ਖੋਲਦਾ ਦੁਕਾਨ। ਮੈਂ ਕਿਹਾ ਚੱਲ ਦਸ ਮਿੰਟ ਪਏ ਆ, ਇੱਕ ਤਾਂ ਉੱਪਰ ਪਾਣੀ ਦੇ ਕੇ ਆ ਬੂਟਿਆਂ ਨੂੰ, ਇੱਕ ਵਾਰੀ ਸਫਾਈ ਕਰ ਜਾ ਇਹਦੇ ਪੌੜੀ ਥੱਲੇ। ਕਰ ਗਿਆ ਮਿੰਟ 'ਚ, ਦਸ ਮਿੰਟ ਵੀ ਨਹੀਂ ਲੱਗੇ, ਮੈਂ ਨਾਲ ਲੱਗ ਗਈ ਸੀ ਉਹਦੇ। ਦੇਖੋ ਕਿੰਨੀ ਸੋਹਣੀ ਸਫਾਈ ਹੋ ਰਹੀ, ਐਨ ਵਧੀਆ। ਚਲੋ ਗਾਇਜ਼, ਮਿਲਦੇ ਆ ਜਦੋਂ ਪੋਚੇ ਡਨ ਹੋ ਜਾਂਦੇ ਨੇ। ਆ ਗਏ ਜੀ ਮੇਰੇ ਛੋਟੇ ਛੋਟੇ ਕਾਕੇ ਸਕੂਲੋਂ। ਹਾਂਜੀ, ਹਾਊਜ਼ your ਡੇ?
ਆ ਬੰਦ ਕਰੋ ਯਾਰ।
ਸ਼ਾਮ ਦੇ ਵੱਜ ਚੁੱਕੇ ਨੇ ਪੰਜ ਤੇ ਮੇਰਾ ਟਾਈਮ ਹੋ ਗਿਆ ਏ ਫਰੈਸ਼ ਦਾ। ਇਹ ਮੈਂ ਰੱਖਣ ਜਾ ਰਹੀ ਹਾਂ ਅਵਨ 'ਚ ਤੇ ਤਿੰਨ ਮਿੰਟ ਲਈ ਰੱਖਾਂਗੇ, ਫੁੱਲ ਗਰਮ ਹੋ ਜਾਏਗੀ। ਸੋ ਇੰਜੋਏ ਕਰਦੇ ਹਾਂ ਇਹ ਫਰੈਸ਼, ਕਿਉਂਕਿ ਮੈਂ ਅੱਜ ਰੋਟੀ ਜਿਹੜੀ ਹੈ ਚਾਰ ਵਜੇ ਹੀ ਖਾ ਲਈ, ਭੁੱਖ ਲੱਗ ਗਈ। ਹੁਣ ਨਹੀਂ ਮੈਂ ਕੁਝ ਖਾ ਸਕਦੀ। ਅਗਰ ਲੈਣਾ ਵੀ ਹੋਇਆ ਤਾਂ ਹਲਕਾ ਫੁਲਕਾ ਲਵਾਂਗੇ, ਪਰ ਇੱਛਾ ਨਹੀਂ ਹੈ। ਸੋ ਕੂਲਰ ਲਾਇਆ, ਗਰਮੀ ਲੱਗ ਰਹੀ ਹੈ। ਅੱਜ ਤਾਂ ਸਫਾਈ ਪੂਰੀ ਬਣੀ ਹੋਈ ਹੈ, ਠੀਕ ਆ। ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਛੇ ਤੇ ਮੈਂ ਹੁਣ ਚਨੇ ਰੱਖ ਕੇ ਆਈ ਹਾਂ, ਕਿਉਂਕਿ ਅੱਜ ਸੈਟਰਡੇ, ਤੇ ਦੁੱਧ ਰੱਖ ਕੇ ਆਈ ਹਾਂ। ਤੇ ਹੁਣ ਇੱਧਰ ਲਾਉਣ ਲੱਗੀ ਹਾਂ ਕੱਪੜੇ ਤੈਅ, ਥੋੜ੍ਹੇ ਜਿਹੇ ਹੈਗੇ ਆ ਤੇ ਥੋੜ੍ਹੇ ਜਿਹੇ ਮਸ਼ੀਨ 'ਚ ਧੋਣ ਨੂੰ ਪਾਏ ਆ ਤੇ ਡਰੈਸਿਸ ਧੋ ਦੇਣੀਆਂ, ਕਿਉਂਕਿ ਕੱਲ੍ਹ ਵੀ ਛੁੱਟੀ ਹੈ, ਮੰਡੇ ਦੀ ਵੀ ਛੁੱਟੀ ਹੈ, ਟਿਊਜ਼ਡੇ ਨੂੰ ਆਯੂਸ਼ ਦਾ ਪੇਪਰ ਹੈ, then written exam start ਹੈ। ਸੋ ਮਿਲਦੀ ਹਾਂ ਜਦੋਂ ਬੱਚੇ ਆ ਜਾਂਦੇ। ਹੁਣ ਅਸੀਂ ਜਾ ਰਹੇ ਹਾਂ ਸ਼ਨੀ ਦੇ ਮੰਦਿਰ, ਤੁਹਾਨੂੰ ਪਤਾ ਹੀ ਹੈ ਸੈਟਰਡੇ ਹੈਗਾ ਵਾ। ਤੇ ਦੇਖੋ ਰਸ਼ ਇੰਨਾ ਹੈ ਨਹੀਂਗਾ, ਟਾਈਮ ਕਿਉਂਕਿ ਜ਼ਿਆਦਾ ਹੋ ਗਿਆ ਵਾ। ਗੌਰਵ ਜੀ ਆਏ ਲੇਟ।
ਅੱਠ ਵਜੇ ਅਜੇ ਸਾਰੇ।
ਹੈ?
ਅੱਠ ਵਜੇ ਆ। ਕਿੰਨਾ ਕੁ ਟਾਈਮ ਹੋਇਆ?
ਹਾਂ, ਅੱਠ।
ਕੋਈ ਜ਼ਿਆਦਾ ਟਾਈਮ ਥੋੜੀ ਆ, ਅੱਠ ਹੀ ਵਜੇ ਆ।
ਪ੍ਰਸ਼ਾਦ ਪਰ ਮੈਂ ਸੱਤ ਵਜੇ ਬਣਾ ਦਿੱਤਾ ਸੀਗਾ। ਤੇ ਦੇਖੋ ਕਿੰਨੀਆਂ ਸੋਹਣੀਆਂ ਦੁਕਾਨਾਂ ਐ, ਫਲਾਵਰ ਸ਼ਾਪ ਦੇਖੋ ਕਿੰਨੀ ਘੈਂਟ। ਹੁਣ ਇਹ ਥੋੜੇ ਦਿਨਾਂ ਤੱਕ ਇੱਥੇ ਬਹੁਤ ਰੌਣਕ ਰਹੇਗੀ। ਕਰਵਾ ਚੌਥ ਕੋ ਵੀ ਇੰਨੀ ਰੌਣਕ ਹੁੰਦੀ ਨਾ, ਨਵਰਾਤਰਿਆਂ ਕੋਲ ਬਹੁਤ ਜ਼ਿਆਦਾ। ਦੇਖੋ ਦੇਖੋ ਜੀ, ਇੱਥੇ ਜਿਹਨੇ ਲਾਟਰੀ ਪਾਣੀ ਹੋਵੇ, ਪੰਜਾਬ ਸਰਕਾਰ ਦਾ ਰੱਖੜੀ ਬੰਪਰ, ਦੀਵਾਲੀ ਬੰਪਰ, ਆਪਾਂ ਪਾਈਏ ਦੀਵਾਲੀ ਬੰਪਰ? ਹੈਲੋ, ਹੈ ਦੀਵਾਲੀ ਬੰਪਰ ਪਿਛਲੀ ਵਾਰੀ ਪਾਇਆ ਸੀ ਨਾ ਆਪਾਂ।
ਇੰਨੇ ਪੈਸੇ ਰੱਖਣੇ, ਇੰਨੇ ਪੈਸੇ ਰੱਖਣੇ ਕਿੱਥੇ ਆ?
ਨਹੀਂ, ਰੱਖ ਮੈਂ ਲਵਾਂਗੀ, ਜਨਾਨੀਆਂ ਬਣਾ ਲੈਂਦੀਆਂ ਜਗ੍ਹਾ ਪੈਸਿਆਂ ਦੀਆਂ। ਅਸੀਂ ਪਿਛਲੀ ਵਾਰੀ ਪਾਇਆ ਸੀ, ਬਸ ਇੱਕ ਦੋ ਨੰਬਰਾਂ ਤੋਂ ਰਹਿ ਗਏ। ਕੀ ਪਤਾ ਐਤਕੀ ਇੱਕ ਦੋ ਨੰਬਰ ਮਿਲ ਹੀ ਜਾਣ। ਨਹੀਂ, ਪਾਣਾ ਜ਼ਰੂਰ ਆ, ਇਹ ਇਦਾਂ ਹੀ ਕਿਸਮਤ ਖੁੱਲਣੀ ਆ ਜਦੋਂ ਖੁੱਲਣੀ ਆ। ਪਾਉਂਗੀ, ਇੱਕ ਤਾਂ ਪਾਉਂਗੀ, ਇੱਕ ਇੱਕ ਬੰਪਰ ਜ਼ਰੂਰ ਪਾਉਂਗੀ। ਕਿੰਨੇ ਦਾ? ਪੰਜ ਸੌ ਦਾ ਵਾ ਨਾ ਕਿ ਦੋ ਸੌ ਦਾ ਵਾ?
ਪਤਾ ਨਹੀਂ, ਉਹ ਪੰਜ ਸੌ, ਪੰਜ ਸੌ ਦਾ।
ਪੰਜ ਪੰਜ ਸੌ ਆ, ਕੋਈ ਗੱਲ ਨਹੀਂ, ਪਾ ਲੈਣਾ ਇੱਕ ਬੰਪਰ ਜ਼ਰੂਰ। ਤੇ ਰਸ਼ ਥੋੜਾ ਜਿਹਾ ਇੱਥੇ ਹੈਗਾ ਵਾ। ਪਹੁੰਚ ਗਏ ਸ਼ਨੀ ਦੇਵ ਮੰਦਿਰ। ਅਸੀਂ ਬੱਚਿਆਂ ਲਈ ਲੈਣ ਆਏ ਆ ਗੋਲ ਗੱਪੇ, ਤੇ ਮੈਂ ਇੱਕ ਗਲਾਸ ਗੋਲ ਗੱਪਿਆਂ ਦਾ ਪੀ ਚੁੱਕੀ ਆ, ਤੇ ਮੈਂ ਹੋਰ ਲੈ ਮੰਗਵਾਇਆ। ਮੈਂ ਕਿਹਾ ਮੈਨੂੰ ਹੋਰ ਦੇ ਕੇ ਜਾਓ। ਗੋਲ ਗੱਪੇ ਨਹੀਂ ਆਪਾਂ ਖਾਦੇ। ਮੈਂ ਗੋਲ ਗੱਪੇ ਉੱਦਾਂ ਲੈ ਲਏ ਆ, ਮੈਂ ਕਿਹਾ ਮੈਂ ਸਵੇਰੇ ਖਾ ਲੂੰਗੀ, ਦੁਪਹਿਰੇ ਰੋਟੀ ਟਾਈਮ। ਆ ਮੈਂ ਕਿਹਾ ਭਾਈ ਦੇਖਦਾ ਪਿਆ ਵੀ ਵਲੋਗਿੰਗ ਕਰਦੀ ਪਈ ਸਾਹਮਣੇ ਵਾਲਾ, ਮੈਨੂੰ ਪਤਾ ਹੀ ਨਹੀਂ। ਗੋਲ ਗੱਪਿਆਂ ਦਾ ਪਾਣੀ ਪਾਣੀ ਮਿੱਠਾ ਨਾ ਪਵਾਈਓ।
ਪਾਣੀ।
ਮੈਂ ਸਾਹਮਣੇ ਸਾਡੀ ਗੱਡੀ ਖੜੀ ਆ ਤੇ ਉਹ ਭਾਈ ਦੇਖਦਾ ਪਿਆ ਵੀ ਇਹ ਵਲੋਗਿੰਗ ਕਰਦੀ ਪਈ ਆ। ਆ ਰਹੇ ਗੋਲ ਗੱਪੇ, ਵਾਓ ਯੰਮੀ ਯੰਮੀ। ਇਹ ਹੁਣ ਅੱਧੇ ਰੱਖ ਲੈਣੇ ਆ ਮੈਂ ਤੇ ਕੱਲ ਖਾਊਂਗੀ। ਤੁਹਾਨੂੰ ਕਿਹਾ ਸੀ ਨਾ, ਜਦੋਂ ਮੇਰਾ ਦਿਲ ਹੋਵੇ ਤੇ ਮੈਂ ਦਾ ਪਾਣੀ ਦੱਸੋ ਕਿਹਨੂੰ ਕਿਹਨੂੰ ਪਸੰਦ ਹੈ ਕਮੈਂਟ ਸੈਕਸ਼ਨ 'ਚ। ਵਾਓ ਯੰਮੀ, ਡਾਈਜੈਸ਼ਨ ਸਹੀ ਹੋ ਜਾਂਦਾ ਸਾਰਾ। ਓਹ, ਮਿੱਠਾ ਨਹੀਂ ਨਾ ਪਵਾਇਆ ਹਨਾ?
ਹੂੰ ਖੱਟਾ।
ਇਹ ਵੀ ਪੀ ਕੇ ਆਏ ਨੇ ਪੀਤੇ ਗੋਲ ਗੱਪਿਆਂ ਦੇ।
ਚਾਰ ਗਲਾਸ ਆਲਰੇਡੀ ਡਿਸਪੋਜ਼। ਹਾਂਜੀ,
ਮੈਂ ਦੋ ਮੈਂ ਪੀ ਗਈ। ਧਿਆਨ ਨਾਲ ਉੜਾ ਨਾ ਦਈਓ ਇੱਕ ਅੱਧਾ। ਬੱਚਿਆਂ ਨੇ ਗੋਲ ਗੱਪੇ ਲਏ। ਅਨਮੋਲ ਕਹਿ ਰਿਹਾ ਮੈਂ ਰੈਪ ਖਾਣਾ, ਪਨੀਰ ਰੈਪ। ਉਹਨੂੰ ਬੜਾ ਚਸਕਾ ਪਿਆ ਪਿਆ ਵਾ, ਕਹਿੰਦਾ ਮੰਮਾ ਆਹ ਸਿੱਖ ਲਓ ਫਟਾਫਟ। ਮੈਂ ਕਿਹਾ ਠੀਕ ਆ। ਅਸੀਂ ਇੱਥੇ ਪੀਜ਼ਾ ਹੌਟ ਐਂਡ ਫਰੈਸ਼, ਕੀ ਨਾਮ ਹੈ ਇਹਨਾਂ ਦਾ? Canadian pizza. ਹੂੰ
ਆਪਣੇ ਕੁਇਕ ਬਾਈਟ,
ਦੇਖੋ ਜੀ, ਕੁਇਕ ਉੱਪਰ ਲਿਖਿਆ ਬਾਈਟ।
ਕੁਇਕ ਬਾਈਟ ਆ ਗਿਆ।
ਭਾਜੀ ਲਿਆਏ ਨੇ ਰੈਪ ਤੇ ਪਨੀਰ ਰੈਪ ਹੀ ਕਰਾਇਆ ਨਾ?
ਹਾਂਜੀ,
ਓਕੇ,
ਹੋ ਗਏ।
ਕਿੰਨੇ ਆ? ਦੋ। ਓਹੋ ਵਾਓ, ਇਹ ਨਵਾਂ ਅਸੀਂ ਰੈਪ ਇੰਜੋਏ ਕਰਾਂਗੇ ਇਹ ਵਾਲਾ, ਕਿਉਂਕਿ ਬਰਗਰ ਕਿੰਗ ਵਾਲਿਆਂ ਦਾ ਬਹੁਤ ਕੋਸਟਲੀ ਪੈਂਦਾ ਹਨਾ। ਇਹ ਆਪਾਂ ਨੂੰ ਕਿੰਨੇ ਦਾ ਪਿਆ? ਉੱਥੇ ਪੈਂਦੇ ਚਾਰ ਸੌ ਦੇ ਦੋ, ਆਹ ਮਿਲ ਗਏ ਸਾਨੂੰ ਦੋ ਸੌ ਦੇ ਦੋ।
Same quality.
Same quality.
ਵਾਲਿਆਂ ਦਾ ਟੇਸਟ ਪਤਾ ਕਿੰਨਾ, ਫੂਡ ਖਾ ਕੇ ਦੇਖੋ ਆ ਕੇ।
ਸਹੀ ਗੱਲ ਆ, ਫੂਡ ਤਾਂ ਬਹੁਤ ਟੇਸਟੀ ਆ। ਹੁਣ ਇਹ ਤਾਂ ਤੁਹਾਨੂੰ ਰਿਵਿਊ ਦਊਗਾ ਅਨਮੋਲ। ਉਹਨੂੰ ਅਸੀਂ ਇਹ ਨਹੀਂ ਦੱਸਣਾ ਵੀ ਅਸੀਂ ਬਰਗਰ ਕਿੰਗ ਤੋਂ ਨਹੀਂ ਲਿਆਏ। ਅਸੀਂ ਇਹੀ ਕਹਿਣਾ ਵੀ ਅਸੀਂ ਕੋਈ ਉੱਥੋਂ ਬਰਗਰ ਕਿੰਗ ਤੋਂ ਹੀ ਲਿਆਏ ਆ, ਤੂੰ ਟੇਸਟ ਕਰ, ਫਿਰ ਉਹ ਰਿਵਿਊ ਦਊਗਾ ਤੁਹਾਨੂੰ। ਜੀ ਜੀ ਆ ਗਏ ਆ ਘਰ ਤੇ ਦੇਖੋ ਬੱਚੇ ਕਿੰਨੇ ਐਕਸਾਈਟਡ ਨੇ, ਡੋਂਗੇ ਫਟਾਫਟ ਲੈ ਕੇ ਆਏ ਨੇ ਵੀ ਰੁਕ ਜਾ।
ਮੈਨੂੰ ਫੜਾਓ।
ਅੱਛਾ, ਆਯੂ ਅਨਮੋਲ ਦਊਗਾ ਹੁਣ ਰਿਵਿਊ ਰੈਪ ਦਾ। ਤੇ ਆ ਪਿਆ ਆ ਵਾ, ਇੱਕ ਰੈਪ ਕੱਢ ਪਹਿਲੇ, ਇੱਕ ਪਾਪਾ ਦਾ ਵਾ।
ਕਿਹੜਾ ਰੈਪ? ਮੈਂ ਨਹੀਂ ਖਾਣਾ ਬਰਗਰ ਕਿੰਗ ਦਾ।
ਨਹੀਂ ਪਸੰਦ ਨਾ ਰਹਿਣ ਦੇ ਫਿਰ, ਪਹਿਲਾਂ ਟਰਾਈ ਤਾਂ ਕਰ। ਉਹ ਪੈਂਦੇ ਸੀ ਆਪਾਂ ਨੂੰ ਚਾਰ ਸੌ ਦੇ ਦੋ, ਤੇ ਇਹ ਹੈਗਾ ਵਾ ਪਨੀਰ ਆ ਸੇਮ।
ਦੇਖੋ ਗਾਇਸ, ਇੰਨਾ ਵਧੀਆ।
ਚੱਲ ਇੱਧਰ ਤਾਂ ਆ ਦੇਖ, ਸੇਮ ਆ। ਹੈਲੋ, ਆ ਦੇਖ।
ਵਾਹ ਗਾਇਸ, ਇੰਨਾ ਟੇਸਟੀ, ਇੰਨਾ ਟੇਸਟੀ, ਸਮੈਲ ਇੰਨੀ
ਹਲਾ
ਯਾਰ, ਉਹ ਵਾਲਾ ਨਹੀਂ ਆ।
ਟੇਸਟੀ।
ਆਏ ਹਾਏ,
ਗਾਇਸ, ਆ ਦੇਖੋ,
ਸੇਮ ਰੈਪ ਆ, ਸੇਮ
ਸੇਮ ਆ। ਫਿਰ ਤੇਰਾ ਢਿੱਡ ਵੀ ਭਰੀਊਗਾ ਖਾ ਕੇ ਚੱਕੀ।
ਆ ਦੇਖੋ, ਸਮੈਲ ਕਿੰਨੀ ਸਮੈਲ ਕਿੰਨੀ ਵਧੀਆ ਗਾਇਸ।
ਤੂੰ ਹਾਂ, ਆਲਾ ਉਹਦਾ ਭਈਆ ਦਾ ਰਿਵਿਊ ਲੈ ਚੱਲ।
ਪਨੀਰ।
ਜਿੱਦਾਂ ਉਹਨਾਂ ਦੀ ਆ।
ਹਾਂ ਚੱਲ ਖਾ। ਕਿੱਦਾਂ?
ਹਾਂ, ਹੁਣ ਦੱਸ।
ਨਹੀਂ ਕਿਉਂ, ਮੈਂ ਮੈਂ ਤਾਂ ਉਹ ਤੇ ਆ, ਕੀ ਕਹਿੰਦੇ ਨੇ ਤੁਸੀਂ। ਚੱਲ ਆਯੂਸ਼, ਇੰਜੋਏ ਕਰ ਆਪਣਾ ਗੋਲ ਗੱਪਾ। ਆ ਤੇਰੀ ਗੋਲ ਗੱਪੇ ਵਾਲਾ ਸ਼ੋਟ ਬੜਾ ਅੱਗੇ ਜਾ ਰਿਹਾ ਵਾ, ਤੈਨੂੰ ਪਤਾ? ਹੱਥ 'ਚ ਰੱਖ ਕੋਲੀ, ਰਿਮੋਟ ਛੱਡ ਦੇ।
ਹੂੰ ਹੂੰ
ਕਿੱਦਾਂ? ਜੀ ਗਾਇਜ਼, ਹੁਣ ਵਿਛਾਈਆਂ ਹੋ ਚੁੱਕੀਆਂ ਨੇ ਤੇ ਰਾਤ ਦੇ ਵੱਜ ਗਏ ਗਿਆਰਾਂ ਤੇ ਆਪਾਂ ਲੱਗੇ ਆ ਸੌਣ। ਆ ਦੇਖੋ ਮੋਲਾ ਚਾਰਜਿੰਗ ਲਾ ਰਿਹਾ ਫੋਨ।
ਤੇ ਤੇ ਇਸੇ ਨਾਲ ਹੀ ਵਲੋਗ ਦਾ ਕਰਦੇ ਹਾਂ ਐਂਡ।
ਹਾਂਜੀ,
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਅੱਛਾ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਕੱਲ ਮਿਲਦੇ ਆ ਇੱਕ ਨਵੇਂ ਵਲੋਗ ਨਾਲ।
ਕੱਲ ਮਿਲਦੇ ਆ ਇੱਕ ਨਵੇਂ ਵਲੌਗ।
Stay tuned guys, bye bye.
Stay tune guys.